ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਤਾਂ ਜੋ ਆਉਣ ਵਾਲੀਆਂ ਵੀਡੀਓ ਨੇ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਬਾਕੀ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਭੈਣਾਂ ਕਮੈਂਟ ਕਰਦੀਆਂ ਨੇ, ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ। ਤੇ ਵੀਡੀਓ ਸ਼ੁਰੂ ਕਰ ਦਿਆਂਗੇ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਆ, ਉਹ ਹੈਗੇ ਜੀ ਕਾਟਨ ਤੇ, ਤੇ ਵਰਕ ਵਾਲੇ ਸੂਟ ਨੇ। ਕੁਝ ਸੂਟ ਸਾਡੇ ਕੋਲੇ ਆਰਡਰ ਤੇ ਤਿਆਰ ਹੋਏ ਹੋਏ ਨੇ, ਕੁਝ ਸੂਟ ਸਾਡੇ ਕੋਲੇ ਹੈਗੇ ਸੀ ਪਹਿਲਾਂ ਵਰਕ ਕੀਤੇ ਹੋਏ। ਜੇ ਤੁਹਾਨੂੰ ਕੋਈ ਪਸੰਦ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਆਪਣੇ ਜਿਹੜਾ ਸੂਟ ਆ ਤੁਸੀਂ ਮੰਗਵਾ ਸਕਦੇ ਹੋਗੇ। ਹਾਂਜੀ, ਆਓ ਸ਼ੁਰੂ ਕਰਦੇ ਹਾਂ ਜੀ। ਆਹ ਵਾਲਾ ਸੂਟ ਜਿਹੜਾ ਪਹਿਲਾਂ, ਇਹ ਸਾਡੇ ਕੋਲੇ ਆਰਡਰ ਦਾ ਆਇਆ ਹੋਇਆ ਸੀਗਾ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਜਿਨ੍ਹਾਂ ਦਾ ਹੈਗਾ ਉਹ ਭੈਣ ਵੀ ਦੇਖਦੀ ਹੋਣੀ ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸੇ। ਤੇ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਸੂਟ। ਤੇ ਇਹਦੇ ਨਾਲ ਤਾਂ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਇਹ 'ਚ ਅਲੱਗ ਕਲਰ ਪਾਏ ਨੇ ਆਪਾਂ, ਪਹਿਲਾਂ ਵਾਲੇ 'ਚ ਹੋਰ ਕਲਰ ਪਾਏ ਸੀਗੇ। ਤੇ ਆਹ ਇਹਦੀਆਂ ਬਾਹਾਂ ਦਾ ਵਰਕ ਹੈ ਜੀ, ਬਹੁਤ ਸੋਹਣਾ ਵਰਕ ਆ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਟਾਈ ਡਾਈ ਦਾ ਇਹ ਸੂਟ ਆ। ਜੇ ਤੁਸੀਂ ਇਦਾਂ ਦਾ ਕੋਈ ਸੂਟ ਲੈਣਾ ਵੀ ਹੋਵੇ ਤਾਂ ਤੁਸੀਂ ਆਪਾਂ ਤੋਂ ਜਿਹੜਾ ਲੈ ਸਕਦੇ ਹੋਗੇ। ਬਹੁਤ ਸੋਹਣਾ ਸੂਟ ਹੈ। ਇਹ ਸੂਟ ਦਾ ਪ੍ਰਾਈਸ 1600 ਰੁਪਏ ਹੈਗਾ ਜੀ। 1600 ਰੁਪਏ ਪ੍ਰਾਈਸ ਆ, ਵਿਦ ਸਟੱਫ ਲਾ ਕੇ ਤੇ ਕਢਾਈ ਦਾ ਲਾ ਕੇ। ਜੇਕਰ ਤੁਸੀਂ ਹੋਰ ਕਿਸੇ ਸਟੱਫ ਤੇ ਬਣਵਾਉਣਾ ਚਾਹੁੰਦੇ ਹੋ, ਕਾਟਨ ਵਗੈਰਾ ਤੇ, ਉਹ ਆਪਾਂ ਤੁਹਾਨੂੰ ਦੱਸ ਦਾਂਗੇ ਜੀ ਕਿੰਨਾ ਬਣੂਗਾ। ਤੇ ਅਗਲਾ ਸੂਟ ਹੈਗਾ ਜਿਹੜਾ, ਇਹ ਹੈਗੀ ਹੈ ਜੀ ਕਾਟਨ, ਖਾਦੀ ਕਾਟਨ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੋਇਆ ਇਹ ਵੀ। ਇਹ ਹੈਗਾ ਜੀ ਇਹਨਾਂ ਦੇ ਗਲੇ ਦਾ ਵਰਕ, ਬਹੁਤ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਹੈਗਾ। ਆਹ ਗਲੇ ਦਾ ਵਰਕ ਹੈਗਾ। ਕਲਰ ਇਹ ਹੈ ਕਾਟਨ ਤੇ ਰੈਡੀ ਹੋਇਆ ਜੀ। ਇਹ ਵਾਲਾ ਸੂਟ ਕਾਟਨ ਤੇ ਬਣਿਆ ਹੋਇਆ ਜੀ। ਇਹ ਵੀ ਆਰਡਰ ਦਾ ਹੀ ਸੂਟ ਹੈਗਾ। ਆਹ ਵਾਲਾ ਹੈਗਾ ਜੀ ਇਹਦਾ ਬਾਹਾਂ ਤੇ ਵਰਕ, ਬਹੁਤ ਸੋਹਣਾ ਸਟੱਫ ਲੱਗਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ। ਤੇ ਆਹ ਵਾਲਾ ਹੈਗਾ ਜੀ ਇਹਦਾ, ਇਹਨਾਂ ਦੀ ਸਟ੍ਰੇਟ ਸਲਵਾਰ ਬਣਾਉਣੀ ਆ, ਆਹ ਵਾਲਾ ਇਹਨਾਂ ਦੀ ਸਲਵਾਰ ਤੇ ਵਰਕ ਹੋਇਆ ਹੋਇਆ। ਇਹ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਇਹ ਵੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਹੋਰ ਵੀ ਕਲਰ ਹੈਗੇ ਨੇ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਤੇ ਬਹੁਤ ਸੋਹਣਾ ਐਸਕੇ ਦੀ ਕਾਟਨ ਹੈ, ਬਹੁਤ ਸੋਹਣੀ। ਜਿਹੜਾ ਵੀ ਆਪਾਂ ਸਟੱਫ ਦਿੰਨੇ ਆਂਗੇ, ਉਹਦੇ ਉੱਤੇ ਮੋਹਰ ਜ਼ਰੂਰ ਲੱਗੀ ਹੁੰਦੀ ਹੈ ਜੀ।
ਤੇ ਕੁਛ ਆਪਣੇ ਕੋਲ ਆਹ ਜਿਹੜੀ ਦੂਸਰੀ ਮਸ਼ੀਨ ਦੇ ਬਣੇ ਹੋਏ ਸੂਟ ਪਏ ਨੇ, ਉਹ ਪਫ ਮਸ਼ੀਨ ਦਾ ਵਰਕ ਸੀਗਾ ਜੀ, ਇਹ ਦੂਸਰੀ ਮਸ਼ੀਨ ਦਾ ਵਾ, ਜਿਹੜੇ ਇਕੱਠੇ ਸੂਟ ਲੱਗਦੇ ਨੇ। ਲਓ ਜੀ, ਦੇਖ ਸਕਦੇ ਹੋ, ਪਰਪਲ ਕਲਰ ਦਾ ਸੂਟ ਆ, ਬਹੁਤ ਸੋਹਣਾ ਵਰਕ ਆ, ਨੀਟ ਐਂਡ ਕਲੀਨ ਆ, ਇਹਦੇ ਵਿੱਚ ਕੋਈ ਕਮੀ ਨਹੀਂ ਹੈਗੀ, ਬਹੁਤ ਸੋਹਣਾ ਸੂਟ ਆ। ਤੇ ਐ ਲੰਬੀਆਂ ਦਾ ਜਿਹੜੇ ਸੈਂਟਰ ਪੈਨਲ ਜਾਂਦੇ ਨੇ। ਤੇ ਆਹ ਹੈਗਾ ਜੀ ਇਹਦਾ ਬਾਹਾਂ ਤੇ ਵਰਕ, ਆਹ ਬਾਹਾਂ ਦਾ ਵਰਕ ਆ ਜੀ, ਇਹ ਵੀ ਬਹੁਤ ਸੋਹਣਾ ਰੈਡੀ ਹੋਇਆ ਹੋਇਆ ਜੀ। ਇਹ ਸੂਟ ਆਪਾਂ ਡਿਸਕਾਊਂਟ ਤੇ ਲਾਏ ਹੋਏ ਨੇ, ਸਮਝ ਲਓ ਵੀ ਜੇ ਤੁਸੀਂ ਇਹ ਆਰਡਰ ਤੇ ਤਿਆਰ ਕਰਾਉਣਾ ਫਿਰ ਥੋੜਾ ਜਿਹਾ ਹੋ ਸਕਦਾ ਵਾਧਾ ਘਾਟਾ ਹੋ ਜੇ ਜੀ ਰੇਟ 'ਚ, ਬਟ ਜੇ ਇਹੀ ਸੂਟ ਮੰਗਵਾਉਣਾ ਚਾਹੁੰਦੇ ਹੋ, ਇਹ ਸੂਟ 1000 ਰੁਪਏ ਦਾ ਜੀ। ਕਾਟਨ ਦਾ ਸੂਟ ਆ, ਬਹੁਤ ਸੋਹਣੀ ਕਾਟਨ ਲੱਗੀ ਹੋਈ ਹੈਗੀ। ਤੇ ਇੱਕ ਆਹ ਵਾਲਾ ਸੂਟ ਪਿਆ, ਉਹ ਵੀ ਉਹਦੇ ਨਾਲ ਦਾ ਹੀ ਹੈਗਾ, ਇਹ ਵੀ ਸਟਾਫ ਉਹਦੇ ਨਾਲ ਦਾ ਹੀ ਹੈ, ਇਹ ਵੀ ਕਾਟਨ ਹੈ ਜੀ, ਜਮਾ ਬਿਲਕੁਲ ਪਿਓਰ ਕਾਟਨ ਆ। 1000 ਰੁਪਿਆ ਜਿਹੜਾ ਇਹਦਾ ਪ੍ਰਾਈਸ ਹੈ ਜੀ ਸੂਟ ਦਾ। ਜੇ ਤੁਸੀਂ ਆਰਡਰ ਦੇ ਕੇ ਤਿਆਰ ਕਰਾਓਗੇ ਫਿਰ ਥੋੜਾ ਬਹੁਤਾ ਘੱਟ ਵੱਧ ਹੋ ਸਕਦਾ ਜੀ, ਤੇ ਬਟ ਜਿਹੜੇ ਆਪਾਂ ਦੇ ਕੋਲ ਸੂਟ ਰੈਡੀ ਪਏ ਆ, ਇਹਨਾਂ ਦਾ ਪ੍ਰਾਈਸ 1000 ਰੁਪਿਆ ਜੀ। ਇਹਦਾ ਜਿਹੜਾ ਘੇਰ ਹੈਗਾ 1 ਇੰਚ ਘੇਰ ਹੈ ਇਹਦਾ। ਤੇ ਆਹ ਹੈਗਾ ਜੀ ਇਹਦੇ ਬਾਹਾਂ ਤੇ ਵਰਕ, ਬਹੁਤ ਸੋਹਣਾ ਨੀਟ ਐਂਡ ਕਲੀਨ ਵਰਕ ਆ, ਫਿੱਕਾ ਜਿਹਾ ਮਿੱਠਾ ਜਿਹਾ ਫਿੱਕਾ ਜਿਹਾ ਕਲਰ ਆ ਇਹ। ਤੇ ਕਲਰ ਹੈਗਾ ਦਾਖੀ ਜਿਹਾ ਕਲਰ ਹੈਗਾ, ਬਹੁਤ ਸੋਹਣਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਵੀ 1000 ਰੁਪਏ ਜੀ। ਤੇ ਅਗਲਾ ਸੂਟ ਹੈਗਾ ਜੀ ਚੈੱਕ 'ਚ, ਚੈੱਕ ਵਾਲਾ ਸੂਟ ਆ। ਆ ਇਹਦਾ ਘੇਰੇ ਦਾ ਵਰਕ, ਇਹਦੇ ਆਪਣਾ ਚਾਕਾਂ ਦਾ ਵਰਕ ਆ ਜੀ ਇਹਦੇ ਤੇ, ਬਹੁਤ ਸੋਹਣੀ ਜਿਹੜੀ ਇਹ ਕਾਟਨ ਲੱਗੀ ਹੋਈ ਹੈ, ਏਕੇ ਟੈਕਸ ਦੀ ਕਾਟਨ ਲੱਗੀ ਹੋਈ ਹੈ ਇਹਦੇ ਤੇ, ਬਹੁਤ ਸੋਹਣੀ। ਤੁਸੀਂ ਇਹਦੇ ਤੇ ਵੀ ਮੋਹਰ ਦੇਖ ਸਕਦੇ ਹੋ। ਏਕੇ ਟੈਕਸ ਦਾ ਕੱਪੜਾ ਬਹੁਤ ਸੋਹਣਾ, ਹੰਢਣ ਵਾਲਾ ਕੱਪੜਾ ਗਾ, ਗਰਮੀ 'ਚ ਜਿੱਦਾਂ ਮਰਜ਼ੀ ਵੇਅਰ ਕਰੀ ਜਾਇਓ, ਕੋਈ ਚੱਕਰ ਨਹੀਂ ਹੈਗਾ ਗਾ। ਤੇ ਆ ਇਹਦਾ ਘੇਰੇ ਦਾ ਵਰਕ ਆ ਜੀ, ਚਾਕਾਂ ਦਾ, ਸੌਰੀ ਜੀ, ਚਾਕਾਂ ਦਾ ਵਰਕ ਆ ਇਹਦੇ ਤੇ। ਤੇ ਇੱਕ ਇਹਦੇ ਹੈਗਾ ਜੀ ਬਾਜੂ ਤੇ ਵਰਕ, ਬਸ ਦੋ ਹੀ ਵਰਕ ਨੇ ਇਹਦਾ ਵੀ। ਇਹ 20 ਇੰਚ ਤਿਆਰ ਆ ਜੀ ਘੇਰਾ, 20 ਇੰਚ ਘੇਰਾ ਇਹਦਾ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾਗਾ। ਤੇ ਜੇ ਤੁਸੀਂ ਐਦਾਂ ਕਰਨਾ ਹੋਵੇ ਵੀ ਇਹਦੇ ਸਲਵਾਰ ਦਾ ਆਹ ਵਾਲਾ ਕਲਰ ਵੀ ਇਕੱਲਾ ਯੂਜ਼ ਕਰ ਸਕਦੇ ਹੋ, ਵੀ ਇਹਦਾ ਦੁਪੱਟਾ ਵੀ ਇਕੱਲਾ ਯੂਜ਼ ਕਰਦੇ, ਜ਼ਰੂਰੀ ਨਹੀਂ ਵੀ ਤੁਸੀਂ ਚੈੱਕ ਵਾਲਾ ਹੀ ਬਣਾਉਣਾ ਸਾਰਾ, ਅੱਗੇ ਤੁਹਾਡੀ ਪਸੰਦ ਆ ਜੀ।
ਤੇ ਆਹ ਵਾਲਾ ਹੈਗਾ ਜੀ, ਇਹ ਵੀ ਚੈੱਕ ਵਾਲਾ ਹੀ ਸੂਟ ਆ। ਏਕੇ ਟੈਕਸ ਦਾ ਇਹਦਾ ਸਟੱਫ ਲੱਗਿਆ ਹੋਇਆ ਜੀ। ਬਹੁਤ ਸੋਹਣਾ ਕਾਟਨ ਹੈਗੀ, ਬਹੁਤ ਸੋਹਣੀ ਕਾਟਨ ਆ, ਸੈਂਟਰ ਪੈਨਲ ਜਾਂਦੇ ਨੇ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ ਇਹ ਵੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ। ਇਹਦਾ ਘੇਰਾ ਵੀ ਵਾਧੂ ਬਣ ਜੂਗਾ ਜੀ, ਬਾਕੀ ਲੰਬਾਈ ਤਾਂ ਇਹਦੀ ਜਿੱਥੋਂ ਤੱਕ ਮਰਜ਼ੀ ਲੈ ਜਿਓ, ਕੋਈ ਚੱਕਰ ਨਹੀਂ ਹੈਗਾ। ਤੇ ਇਹਦਾ ਵੀ ਤੁਸੀਂ 20 ਤੱਕ ਘੇਰ ਬਣਾ ਸਕਦੇ ਹੋ, 20 ਇੰਚ ਤੱਕ ਇਹਦਾ ਘੇਰ ਬਣੂਗਾ ਜੀ। ਤੇ ਆਹ ਵਾਲਾ ਹੈਗਾ ਜੀ ਇਹਦਾ ਬਾਹਾਂ ਦਾ ਵਰਕ। ਇਹ ਵੀ ਸੂਟ ਬਹੁਤ ਸੋਹਣਾ ਗਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਤੇ 9501305927 ਇਹ ਆਪਣਾ ਨੰਬਰ ਆ। ਤੇ ਸਾਰਿਆਂ ਨੂੰ ਰਿਕੁਐਸਟ ਆ ਜੀ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਪਲੀਜ਼। ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਸਪੋਰਟ ਵੀ ਕਰਿਆ ਕਰੋ ਜੀ। ਅਗਲਾ ਸੂਟ ਹੈਗਾ ਜੀ ਫਰੋਜ਼ੀ ਕਲਰ ਦਾ। ਕਲਰ ਸਹੀ ਆ ਰਿਹਾ? ਹਾਂ, ਫਰੋਜ਼ੀ ਕਲਰ ਦਾ ਸੂਟ ਆ ਇਹ। ਆਹ ਵਾਲਾ ਜਿਹੜਾ ਵਰਕ ਹੈ ਜੀ, ਇਹ ਤਾਂ ਆਊਗਾ ਜੀ ਬੈਕ ਤੇ, ਆਹ ਬੈਕ ਆਊਗੀ ਤੇ ਆਹ ਵਾਲਾ ਆਊਗਾ ਜੀ ਉੱਪਰ ਮੋਢੇ ਦੇ ਉੱਤੇ ਵਰਕ। ਤੇ ਆਹ ਆਊਗਾ ਜੀ ਬਾਹਾਂ ਦਾ ਵਰਕ। ਬਹੁਤ ਸੋਹਣਾ ਸਟੱਫ ਹੈਗਾ, ਬਹੁਤ ਸੋਹਣਾ ਵਰਕ ਹੋਇਆ ਹੋਇਆਗਾ। ਤੇ ਆਹ ਆਊਗਾ ਜੀ ਘੇਰੇ ਦਾ ਵਰਕ, ਚਿੜੀਆਂ ਵਾਲਾ ਵਰਕ ਆ ਇਹ, ਬਹੁਤ ਸੋਹਣਾ। ਤੇ ਆਹ ਆਊਗਾ ਜੀ ਘੇਰੇ ਤੇ। ਬਹੁਤ ਸੋਹਣਾ ਸੂਟ ਹੈ ਇਹ ਵੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਇਹ ਵੀ 20 ਇੰਚ ਤੇ ਘੇਰ ਤਿਆਰ ਹੋਊਗਾ ਜੀ, 20 ਇੰਚ ਤੱਕ ਘੇਰੇ ਦਾ ਤਿਆਰ ਹੋਊਗਾ। ਬਹੁਤ ਸੋਹਣਾ ਸੂਟ ਹੈ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਜਿਹੜਾ ਲੈ ਸਕਦੇ ਹੋ। 1000 ਰੁਪਿਆ ਪ੍ਰਾਈਜ਼ ਇਹ ਸੂਟ ਦਾ ਹੈ ਜੀ। ਕਾਟਨ ਦੇ ਸੂਟ ਨੇ, ਬਹੁਤ ਸੋਹਣੀ ਕਾਟਨ ਲੱਗੀ ਹੋਈ ਆ। ਜਿੱਦਾਂ ਮਰਜ਼ੀ ਹੁਣ ਤੁਸੀਂ ਜਿਹੜਾ ਗਰਮੀ 'ਚ ਵੇਅਰ ਕਰੀ ਜਾਇਓ ਜੀ। ਤੇ ਹੁਣ ਆਪਾਂ ਤੁਹਾਨੂੰ ਜਿਹੜਾ ਆਪਣੇ ਕੋਲੇ ਪਲੇਨ ਸਟੱਫ ਆਇਆ ਹੋਇਆ ਜੀ, ਉਹ ਦਿਖਾਉਣੇ ਹੈਗੇ। ਜੇ ਤੁਸੀਂ ਵਰਕ ਕਰਵਾਉਣਾ, ਸਾਡੇ ਕੋਲ ਇਸ ਟਾਈਮ ਆਹ ਕਲਰ ਜਿਹੜੇ ਅਵੇਲੇਬਲ ਆ, ਤੁਸੀਂ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ। ਐਸਕੇ ਦੀ ਵਧੀਆ ਬਹੁਤ ਸੋਹਣੀ ਕਾਟਨ ਹੈਗੀ, ਕੈਮਰਿਕ ਕਾਟਨ ਹੈਗੀ, ਬਹੁਤ ਸੋਹਣੀ ਮੋਹਰ ਲੱਗੀ ਹੋਈ ਆ ਉੱਪਰ ਨਾਲ, ਬਹੁਤ ਸੋਹਣੀ ਕਾਟਨ ਆ ਤੇ ਵਧੀਆ ਬ੍ਰਾਂਡ ਹੈਗਾ। ਤੇ ਇਹ ਕਲਰ ਹੈਗਾ ਜੀ, ਇਹ ਬਲੂ ਜਿਹਾ ਕਲਰ ਆ ਜੀ। ਤੇ ਅਗਲਾ ਕਲਰ ਹੈਗਾ ਜੀ ਜਿਹੜਾ ਆਹ ਵਾਲਾ ਸਟੱਫ ਆ, ਇਹਦੇ ਵਿੱਚ ਥੋੜਾ ਜਿਹਾ ਵੀ ਡੱਬੀ ਜੀ ਬਣੀ ਹੋਈ ਹੈਗੀ। ਇਹ ਵੀ ਸਟੱਫ ਬਹੁਤ ਸੋਹਣਾ, ਇਹ ਵੀ ਐਸਕੇ ਦਾ ਗਾ ਤੇ ਇਹਦੇ ਤੇ ਸਾਰੇ ਮੋਹਰ ਲੱਗੀ ਹੋਈ ਹੈ। ਆਹ ਹੈਗੀ ਆ ਜੀ ਖਾਦੀ ਕਾਟਨ। ਆਹ ਵਾਲਾ ਸਟੱਫ ਆ ਜਿਹੜਾ ਖਾਦੀ ਕਾਟਨ ਚ ਹੈਗਾ, ਇਹ ਵੀ ਬਹੁਤ ਸੋਹਣਾ ਗਾ। ਇਹ ਪਰਪਲ ਜਿਹਾ ਕਲਰ ਹੈਗਾ।
ਅਗਲਾ ਕਲਰ ਵੀ ਪਰਪਲ ਹੀ ਹੈਗਾ। ਇਹ ਵੀ ਇਹਦੇ ਵਿੱਚ ਵੀ ਡੱਬੀ ਜਿਹੀ ਬਣੀ ਹੋਈ ਹੈ। ਜੇ ਤੁਹਾਨੂੰ ਕੋਈ ਵੀ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਇਹਨਾਂ ਕਲਰਾਂ ਤੇ ਆਪਣਾ ਦੇ ਸਕਦੇ ਹੋਗੇ। ਤੇ ਵਰਕ ਤੁਸੀਂ ਜੇ ਕੋਈ ਫੋਟੋ ਭੇਜ ਕੇ ਬਣਾਉਣਾ, ਫੋਟੋ ਭੇਜ ਕੇ ਬਣਵਾ ਸਕਦੇ ਹੋ। ਮਹਿੰਦੀ ਕਲਰ ਹੈ ਜੀ, ਇਹ ਵੀ ਬਹੁਤ ਸੋਹਣੀ ਕਾਟਨ ਆ ਜੀ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆਪਾਂ ਨੂੰ ਦੇ ਸਕਦੇ ਹੋਗੇ। ਹਾਂਜੀ, ਉਮੀਦ ਕਰਦੇ ਹਾਂ ਜੀ ਜਿਹੜੇ ਤੁਹਾਡੇ ਅੱਜ ਵਰਕ ਵਾਲੇ ਸੂਟ ਸੀਗੇ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਰਿਕੁਐਸਟ ਹੈਗੀ। ਤੇ ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗੇ। ਤੇ ਕੁਝ ਭੈਣਾਂ ਦੇ ਸਵਾਲ ਜੇ ਹੁੰਦੇ ਨੇ ਵੀ ਆਪਣਾ ਜਿਹੜਾ ਪੇਮੈਂਟ ਆ ਉਹ ਕਿੱਦਾਂ ਲੈਂਦੇ ਆ। ਪੇਮੈਂਟ ਆਪਾਂ ਆਨਲਾਈਨ ਹੀ ਲੈਂਦੇ ਆ ਜੀ। ਤੁਸੀਂ ਗੂਗਲ ਪੇ ਕਰ ਸਕਦੇ ਹੋਗੇ ਤੇ ਫੋਨ ਪੇ ਕਰ ਸਕਦੇ ਹੋ ਤੇ ਡਾਇਰੈਕਟ ਅਕਾਊਂਟ 'ਚ ਵੀ ਬੈਲੈਂਸ ਆ ਜਿਹੜਾ ਪਾ ਸਕਦੇ ਹੋਗੇ। ਤੇ ਕੂਰੀਅਰ ਚਾਰਜਸ ਕੋਈ ਨਹੀਂ ਲੱਗਦਾ ਜੀ, ਆਪਾਂ ਹਰ ਵੀਡੀਓ 'ਚ ਦੱਸਦੇ ਹੁੰਦੇ ਆ, ਕੋਈ ਕੂਰੀਅਰ ਚਾਰਜ ਨਹੀਂ ਲੱਗਦਾ, ਆਪਾਂ ਕੂਰੀਅਰ ਫ੍ਰੀ ਕਰਦੇ ਆ ਜੀ। ਤੇ ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।